ਉਹ ਵੀਰ ਆ ਵੀਰ ਨੂੰ
ਵੀਰੇ ਲਾਈਵ ਚੱਲ ਚੱਲਣ ਡਿਆ।
ਆਓ ਸਿੰਘੋ ਮਾੜਾ ਜਿਹਾ।
ਆ ਜਾਓ ਵੀਰ, ਮਗਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਜਿਹੜਾ ਕੱਲ ਸੂਰੀ ਨੇ ਰਾਤੀ ਸੂਰੀ ਬਾਂਦਰ ਨੇ ਜਿਹੜਾ ਕਿਹਾ ਸੀ ਤਿੰਨ ਵਜੇ ਸੰਤਾਂ ਦਾ ਪੁਤਲਾ ਫੂਕਣਾ ਭੰਡਾਰੀ ਪੁਲ ਤੇ, ਸਿੰਘ ਖੜੇ ਨੇ, ਤਿੰਨ ਵੱਜ ਗਏ ਆ, ਬਾਂਦਰ ਨਹੀਂ ਆਇਆ। ਇਹਨੂੰ ਬਾਂਦਰ ਨੂੰ ਕਹਿੰਦੇ ਨੇ ਵੀ ਜੇ ਜੁਰਤ ਹੈਗੀ ਆ, ਇੱਕ ਪਿਓ ਦੀ ਔਲਾਦ ਆ, ਇੱਥੇ ਆ, ਆ ਖੜੀਆਂ ਤੇਰੇ ਵਾਸਤੇ ਰੱਖੀਆਂ ਪੁੱਤ, ਆਖਾਂ ਤੈਨੂੰ ਭੱਜਣ ਨਹੀਂ ਦਿੰਦੇ। ਕੱਲ ਇੱਕ ਸਿੰਘ ਨੇ ਭਜਾਇਆ ਸੀ ਤੈਨੂੰ ਤੇ ਤੂੰ ਭੱਜ ਗਿਆ। ਹਾਂ, ਜੇ ਜੁਰਤ ਹੈਗੀ ਆ, ਕਿਸੇ ਇੱਕ ਪਿਓ ਦੀ ਔਲਾਦ ਆ, ਜਥਾ ਸਿਰਲੱਦ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਕਾਰ ਕਮੇਟੀ ਦੇ ਬੇਅੰਤ ਸਿੰਘ ਇੱਥੇ ਖੜੇ ਨੇ, ਆ ਜਾ, ਆ ਕਰਕੇ ਇੱਥੇ ਜਵਾਬ ਦੇ ਸਾਨੂੰ। ਫੂਕ ਸੀ ਪੁਤਲਾ ਸੰਤਾਂ ਦਾ, ਸੰਤਾਂ ਦਾ ਪੁਤਲਾ ਫੂਕਣ ਦੇ ਨਾਲ ਸੰਤਾਂ ਦੀ ਹੋਂਦ ਨਹੀਂ ਖਤਮ ਹੋਣੀ। ਸੰਤ ਜਰਨੈਲ ਸਿੰਘ ਸਾਡੇ ਦਿਲ 'ਚ ਵਸਦੇ ਆ, ਪਰ ਤੇਰੇ ਵਰਗੇ ਬਾਂਦਰਾਂ ਨੂੰ ਇਹਦੀਆਂ ਸ਼ਰਾਰਤਾਂ ਨਹੀਂ ਕਰਨ ਦੇਣੀਆਂ। ਧੋਖੇ ਦੇ ਨਾਲ ਜਗ੍ਹਾ ਕੋਈ ਦੱਸਦੇ ਜੇ, ਕਾਰਵਾਈ ਕਿਤੇ ਕਰਦੇ ਜੇ, ਜਾਂ ਤੇ ਜਿੱਥੇ ਕਿਹਾ ਉੱਥੇ ਆਓ ਤੇ ਤੁਹਾਨੂੰ ਵੇਖੀਏ ਤੁਹਾਡੀ ਜੁਰਤ। ਤੁਸੀਂ ਨਾ ਤਾਂ ਹਿੰਦੂ ਜੇ, ਨਾ ਤੁਸੀਂ ਇਨਸਾਨ। ਸੱਚਾ ਹਿੰਦੂ ਕਦੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦਾ। ਸੱਚੇ ਹਿੰਦੂ ਜਿਹੜੇ ਨੇ ਦਰਬਾਰ ਸਾਹਿਬ ਵੇਖ ਜਾ ਕੇ ਸੇਵਾ ਕਰਦੇ ਨੇ, ਭਾਂਡਿਆਂ ਦੀ ਸੇਵਾ ਕਰਦੇ ਆ, ਪਰਕਰਮਾ ਦੀ ਸੇਵਾ ਕਰਦੇ ਆ। ਤੁਸੀਂ ਲੋਕ ਭੜਕਾਉਂਦੇ ਹੋ, ਤੁਸੀਂ ਲੋਕ ਭੜਕਾਊ ਕਾਰਵਾਈਆਂ ਕਰਦੇ ਹੋ, ਤੁਸੀਂ ਲੋਕਾਂ ਦੇ ਮਨਾਂ ਦੇ ਵਿੱਚ ਜ਼ਹਿਰ ਭਰਦੇ ਹੋ ਚੰਦ ਪੈਸਿਆਂ ਦੀ ਖਾਤਰ, ਸਿਕਿਉਰਟੀਆਂ ਦੀ ਖਾਤਰ। ਤੁਹਾਨੂੰ ਇਹ ਚੇਤਾਵਨੀ ਦਿੰਦੇ ਆ, ਬੰਦੇ ਬਣ ਜਾਓ। ਜਿਸ ਦਿਨ ਸਾਡੇ ਹੱਥ ਆ ਗਏ, ਪੂਛਾਂ ਤੋਂ ਫੜ ਫੜ ਘੁਮਾਉਣੇ ਆ, ਤੇ ਤੁਹਾਡੇ ਜੁਰਤ ਹੈ ਨਹੀਂ ਵੀ ਤੁਸੀਂ ਆਓ। ਜਥਾ ਸਿਰਲੱਦ ਖਾਲਸਾ ਤੈਨੂੰ ਇਹ ਚੇਤਾਵਨੀ ਦਿੰਦਾ, ਤੁਹਾਨੂੰ ਬੰਦੇ ਬਣ ਜਾਓ, ਆਪਣੇ ਕੰਮ ਕਰੋ। ਜਿਹੜੇ ਛੋਲੇ ਪੂੜੀਆਂ ਵੇਚਦੇ ਚੁੱਪ ਕਰਕੇ ਵੇਚੋ। ਤੁਹਾਡਾ ਸਿੱਖਾਂ ਦੇ ਕਿਸੇ ਵੀ ਸ਼ਹੀਦੀ ਨਾਲ ਕਿਸੇ ਧਾਰਮਿਕ ਮਤਲਬ ਨਹੀਂ ਹੈਗਾ ਤੁਹਾਡਾ, ਪਰ ਤੁਸੀਂ ਹਟਦੇ ਨਹੀਂ। ਭਾਈ ਦਿਲਬਾਗ ਸਿੰਘ ਜੀ,
ਪਰ ਮਰਦ ਪਰ ਮਰਦ ਦੇ ਪੁੱਤ ਜੋ ਤੁਸੀਂ ਤੇ ਸਿੱਧਾ ਸਾਡੇ ਨਾਲ ਆਪਣਾ ਟਾਈਮ ਪਾ ਕੇ ਵੇਖ ਲਓ। ਟਾਈਮ ਦੇ ਵਿੱਚ ਤੁਹਾਨੂੰ ਪਤਾ ਲੱਗ ਜੂ ਵੀ ਸੂਰਮਾ ਕਿਹੜਾ ਜੰਮਿਆ ਮਾਂ ਦਾ ਪੁੱਤ।
ਜਿੱਥੇ ਕਹੋ, ਜਿੱਥੇ ਆਖੋਗੇ।
ਤੇ ਜਿੱਥੇ ਕਹੋਗੇ, ਜੇ ਘਰ ਕਹੋਗੇ ਤਾਂ ਘਰੇ ਹੀ ਆ ਜਾਂਦੇ, ਗੱਲ ਕਰੋ ਕਿਦਣ ਆਈਏ। ਇਹ ਬਾਰ-ਬਾਰ ਜਿਹੜੀਆਂ ਸ਼ਰਾਰਤਾਂ ਬਾਂਦਰਾਂ ਵਾਲੀਆਂ ਕਰਦੇ ਜੋ, ਇਹ ਹਟ ਜਾਓ, ਕਿਉਂਕਿ ਸਾਡੇ ਜ਼ਮੀਰ ਮਰੇ ਨਹੀਂ ਅਜੇ, ਜੀਂਦੇ ਆ, ਤੇ ਤੁਹਾਡੇ ਤੇ ਜ਼ਮੀਰ ਹੈਗੇ ਹੀ ਨਹੀਂ ਕੰਜਰੋ। ਇਹ ਕਰਕੇ ਬੰਦੇ ਦੇ ਪੁੱਤ ਬਣ ਜਾਓ, ਜੇ ਬਣਾਉਣਾ ਹੀ ਪਏ ਤਾਂ ਮੁਸ਼ਕਲ ਹੋ ਜਾਊਗਾ ਕੰਮ ਤੁਹਾਡਾ, ਤੇ ਪਰ ਤੈਨੂੰ ਬਖਸ਼ਣਾ ਨਹੀਂ ਪੁੱਤਰਾ ਹੁਣ। ਇਹ ਗੱਲ ਯਾਦ ਰੱਖੀ ਹੁਣ ਮੇਰੀ ਵੀ ਤੈਨੂੰ ਬਾਰ-ਬਾਰ ਜਿਹੜੀਆਂ ਇਲਤਾਂ ਕਰਦਾ, ਪ੍ਰਸ਼ਾਸਨ ਵੀ ਸਾਹਮਣੇ ਖਲੋਤਾ ਵਾ। ਇਹ ਗੱਲ ਤੈਨੂੰ ਕਹਿਤੀ, ਹੁਣ ਤੈਨੂੰ ਬਖਸ਼ਣਾ ਨਹੀਂ, ਜਿੱਥੇ ਭੱਜਣਾ ਹੀ ਭੱਜ ਲਾ, ਤੇਰਾ ਹਾਲ ਵੇਖੀ ਮੈਂ ਕੀ ਕਰਦਾ।
ਉਹ ਬੇਨਤੀ ਇੰਨੀ ਕੀ ਆ, ਜਥਾ ਜਥਾ ਸਿਰਲੱਦ ਖਾਲਸਾ ਤੋਂ ਭਾਈ ਦਿਲਬਾਗ ਸਿੰਘ, ਭਾਈ ਪ੍ਰਿਤਪਾਲ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਹੋਰ ਸਿੰਘ ਆਏ ਨੇ।
ਬੰਦੇ ਦਾ ਪੁੱਤ ਬਣ ਜਾ, ਤੈਨੂੰ ਮੈਂ ਦੱਸਿਆ।
ਅਸੀਂ ਕੋਈ ਭੜਕਾਊ ਗੱਲ ਨਹੀਂ ਕਰਦੇ, ਨਾ ਸਾਡੇ ਕੋਲ ਕਈ ਭੜਕਾਊ ਕਾਰਵਾਈਆਂ ਕਰਦੇ ਆ। ਸਾਰੇ ਸੇਵਾਦਾਰ ਨੇ, ਸੇਵਾ ਕਰਨ ਵਾਲੇ ਵੀਰ ਨੇ, ਕਿਰਤੀ ਸਿੱਖ ਨੇ, ਪਰ ਤੁਸੀਂ ਚੰਦ ਲੋਕ ਸ਼ਰਾਰਤਬਾਜ਼ੀਆਂ ਕਰਦੇ ਜੇ, ਬੰਦੇ ਦੇ ਪੁੱਤ ਬਣ ਜਾਓ। ਜੇ ਟਾਈਮ ਦੀ ਗੱਲ ਪਾਉਣੇ ਹੋ, ਸਮਾਂ ਰੱਖ ਲਓ, ਆਪਾਂ ਵੇਖ ਲੈਂਦੇ ਆ। ਐਵੇਂ ਨਾ ਤੇ ਲੋਕਾਂ ਨੂੰ ਤੰਗ ਕਰੋ, ਨਾ ਪ੍ਰਸ਼ਾਸਨ ਨੂੰ ਤੰਗ ਕਰੋ। ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸ਼ਰੇਆਮ ਕਿਤੇ ਆ ਕੇ ਵੱਜੋ ਵੀ, ਬਾਂਦਰਾਂ ਵਾਂਗੂ ਮਾਰ ਕੇ ਟਪੂਸੀ ਕਦੀ ਕਿਸੇ ਰੁੱਖ ਤੇ, ਕਦੀ ਕਿਸੇ ਰੁੱਖ ਤੇ। ਇਸ ਕਰਕੇ ਬੰਦੇ ਦੇ ਪੁੱਤ ਬਣ ਜਾਓ। ਅੱਜ ਤਿੰਨ ਵਜੇ ਦਾ ਟਾਈਮ ਸੀ ਤੇਰਾ, ਸਿੰਘ ਖੜੇ ਨੇ। ਹਾਂ, ਤੂੰ ਕਿਸੇ ਹੋਰ ਜਗ੍ਹਾ ਪੁਤਲਾ ਫੂਕ ਕੇ ਚੱਲ ਜੇ ਤੇ ਫਿਰ ਤੇਰੀ ਬੰਦਿਆਂ ਵਾਲੀ ਗੱਲ ਨਹੀਂ, ਬਾਂਦਰਾਂ ਵਾਲੀ ਆ। ਉਹ ਤੂੰ ਹੈਗਾ ਹੀ ਆ, ਇਸ ਕਰਕੇ ਇੱਥੇ ਖੜੇ ਆ। ਆ ਜਾ, ਤੇਰੇ ਵਾਸਤੇ ਹੀ ਖੜੇ ਆ। ਚੱਲੀ ਜਾਂਦੇ।
ਚਲੀ ਜਾਂਦੀ ਹੈ।
ਹਾਂਜੀ ਭਾਈ ਪ੍ਰਿਤਪਾਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੂਰੀ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦੇ ਆ ਤੇ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਤੇਰੀਆਂ ਹਰਕਤਾਂ ਵਾ, ਇਹ ਇਹਨਾਂ ਨੂੰ ਤੂੰ ਆਪਣੀਆਂ ਨੂੰ ਸੁਧਾਰ ਲੈ, ਨਹੀਂ ਤੇ ਤੇਰਾ ਹਾਲ ਬੁਰਾ ਹੋਏਗਾ।
ਸਾਈਡ ਤੇ ਸਿੰਘੋ,
ਤੂੰ ਸਾਰਿਆਂ ਹੀ ਲੋਕਾਂ ਨੂੰ ਤੂੰ ਗੁੰਮਰਾਹ ਕਰਦਾ, ਦੱਸ ਕੇ ਕਿਤੇ ਔਰ ਕਿਤੇ ਹੋਰ ਕਿਤੇ ਤੂੰ ਆਪਣੀ ਕਾਰਵਾਈ ਕਰਦਾ। ਬੰਦੇ ਦੇ ਪੁੱਤਾਂ ਵਾਲੇ ਕੰਮ ਕਰ। ਜੇ ਤੇਰੇ ਕੋਲ ਜ਼ਰੂਰਤ ਹੈ ਤੇ ਅਸੀਂ ਇੱਥੇ ਹਾਲ ਗੇਟ ਉੱਪਰ ਜਿੱਥੇ ਭੰਡਾਰੀ ਪੁਲ ਤੇ ਤੂੰ ਬੋਲਿਆ ਸੀ, ਉੱਥੇ ਖੜੇ ਆ। ਜੇ ਤੇਰੇ 'ਚ ਹੈ ਹਿੰਮਤ ਤੇ ਤੂੰ ਹੁਣ ਆ ਜਾ ਇੱਥੇ ਹੀ, ਜਾਂ ਸਾਨੂੰ ਦੱਸ ਦੇ ਵੀ ਤੂੰ ਕਿੱਥੇ ਆ, ਅਸੀਂ ਉੱਥੇ ਆ ਜੰਨੇ ਆ। ਜੇ ਤੇਰੇ 'ਚ ਇੰਨੀ ਕੁ ਜ਼ਰੂਰਤ ਹੈ। ਮੇਰਾ ਇਹ ਨਹੀਂ ਚਾਰ ਕੁ ਪੂਛਾਂ ਚੁੱਕੀਆਂ ਔਰ ਚਾਰ ਬੰਦੇ ਦਿਹਾੜੀ ਤੇ ਇਕੱਠੇ ਕਰਕੇ ਤੂੰ ਉੱਥੇ ਲੈ ਆਇਆ ਔਰ ਉਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਗਰੀਬਾਂ ਨੂੰ ਮਰਵਾਉਣਾ ਤੂੰ? ਆਪ ਤੇ ਕੱਲ ਤੂੰ ਖੜਾ ਨਹੀਂ ਉੱਥੇ, ਅੱਤਵਾਦ ਦਾ ਪੁਤਲਾ ਤੂੰ ਫੂਕ ਰਿਹਾ ਸੀ ਉੱਥੇ, ਤੇ ਤੂੰ ਬੰਦਿਆਂ ਵਾਂਗੂ ਖੜਦਾ। ਸਾਡਾ ਇੱਕ ਹੀ ਵੀਰ ਉੱਥੇ, ਵੀਰ ਭੁਪਿੰਦਰ ਸਿੰਘ, ਤੇਰੀਆਂ ਇਕੱਲੇ ਨੇ ਉਹਨੇ ਪੂਛਾਂ ਚੁਕਾ ਦਿੱਤੀਆਂ। ਦੂਸਰੇ ਸਿੰਘ ਸਾਡੇ ਨਾਲ ਸੀ ਉੱਥੇ ਜਿਹੜੇ ਮੁੰਡੇ, ਉਹ ਤੈਨੂੰ ਉਹਨਾਂ ਨੇ ਦੱਸਿਆ ਤੈਨੂੰ ਹੈ, ਔਰ ਤੇਰੇ ਕੋਲ ਉੱਥੇ ਵੀ ਨਹੀਂ ਖੜਿਆ ਗਿਆ। ਜਾਂ ਤੇ ਬੰਦੇ ਦਾ ਪੁੱਤ ਬਣਦਾ, ਤੂੰ ਕਹਿਣਾ ਨਾ ਮੈਂ ਹਿੰਦੂ ਜਾਗ ਗਿਆ, ਤੇ ਤੂੰ ਉੱਥੇ ਜਾਗਿਆ ਰਹਿੰਦਾ ਕੱਲ, ਉੱਥੇ ਉੱਥੇ ਖੜਦਾ ਕਿਉਂ?
ਹਿੰਦੂ ਨਹੀਂ ਹੈਗਾ, ਹਿੰਦੂ ਨਹੀਂ ਹੈਗਾ।
ਤੂੰ ਆਪਣੇ ਆਪ ਨੂੰ ਕਹਿਣਾ ਮੈਂ ਹਿੰਦੂ ਹਾਂ, ਬਾਕੀਆਂ ਨੂੰ ਨਾਲ ਤੂੰ ਲੈਣਾ ਵਾ, ਤੂੰ ਆਪ ਕੱਲਾ ਆਇਆ ਕਿੱਥੇ ਆਇਆ ਤੂੰ? ਔਰ ਬੰਦਿਆਂ ਵਾਲੇ ਕੰਮ ਕਰ ਹੈ ਤੇ ਤੂੰ ਜਾਨਵਰਾਂ ਦੀ ਔਲਾਦ, ਸੂਰੀ ਤੋਂ ਆਪਣੇ ਆਪ ਨੂੰ ਨਾਲ ਸੂਰਾਂ ਵਾਲੇ ਕੰਮ ਤੇਰੇ ਕਰਦਾ। ਤੂੰ ਬੰਦੇ ਦਾ ਪੁੱਤ ਹੈ ਤੇ ਆ ਇੱਥੇ ਤੇਰੇ ਕੋਲ ਖੜੇ ਆ, ਤੇਰੀ ਵੇਟ ਕਰਦੇ ਪਏ ਅਸੀਂ।
ਹਾਂਜੀ ਭਾਈ ਗੁਰਮੇਲ ਸਿੰਘ ਜੀ,
ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ shiv sena ਵਾਲਿਓ, ਤੁਹਾਡਾ ਤਿੰਨ ਵਜੇ ਦਾ ਟਾਈਮ ਆ ਤੇ ਟਾਈਮ ਪੂਰਾ ਹੋ ਗਿਆ, ਤਿੰਨ ਵੱਜ ਕੇ ਸੱਤ ਮਿੰਟ ਹੋ ਗਏ ਆ।
ਵਾਦਾ ਵਾਦਾ ਪੂਰਾ ਕਰੋ ਆਪਣਾ।
ਤੁਸੀਂ ਵਾਅਦਾ ਪੂਰਾ ਕਰੋ। ਅੱਜ ਤੱਕ ਤੁਸੀਂ ਵਾਅਦਾ ਪੂਰਾ ਕੀਤਾ ਹੀ ਨਾ, ਇਹ ਵੀ ਕਰਨਾ ਸਾਨੂੰ ਪਤਾ ਵਾ। ਤੁਸੀਂ ਬੰਦੇ ਨੇ ਨਾ ਬੰਦੇ ਤੇ ਟਾਈਮ ਦੇ ਕੇ ਆਉਂਦੇ, ਯਾਰ ਸਾਨੂੰ ਟਾਈਮ ਦਿਓ, ਕਿੱਥੇ ਆਈਏ? ਤੁਸੀਂ ਇੱਥੋਂ ਟਾਈਮ ਰੱਖਿਆ, ਇੱਥੇ ਪਹੁੰਚ ਗਏ ਆ, ਅਗਲਾ ਟਾਈਮ ਤੋਂ ਕਿੱਥੇ ਆਉਣਾ ਵਾ? ਤੁਸੀਂ ਆ ਨਹੀਂ ਸਕਦੇ। ਸੰਤ ਜਰਨੈਲ ਦੇ ਪੁਤਲਾ ਫੂਕਣ ਦੀ ਤੇ ਗੱਲ ਬੜੀ ਦੂਰ ਦੀ ਆ। ਤੁਸੀਂ ਇੱਥੇ ਆ ਕੇ ਸੰਤਾਂ ਦੀ ਫੋਟੋ ਨੂੰ ਉਂਗਲ ਵੀ ਲਾ ਕੇ ਵਿਖਾ ਦਿਓ, ਤੁਹਾਡੀ ਉਂਗਲ ਨਾਲ ਵੱਢ ਕੇ ਸੁੱਟੀ ਤੇ ਆਖਿਓ ਨਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਆਪ ਜੀ ਕੋਈ ਵਿਚਾਰ ਦੇਣਾ ਚਾਹੋ ਸੂਰੀ ਬਾਰੇ?
ਮੈਂ ਸਰਦਾਰ ਪਰਮਜੀਤ ਸਿੰਘ ਰਾਜੂ ਦੇ ਨਾਲ ਆ, ਇਹਨਾਂ ਦੇ ਵਿਚਾਰ ਬਹੁਤ ਵਧੀਆ ਨੇ।
ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਸ਼ਰਾਰਤਾਂ ਕਰਦੇ ਬਾਰ-ਬਾਰ, ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ?
ਉਹ ਇਹਨਾਂ ਦੇ ਨਾ ਜਦੋਂ ਕਿਸਮਤ ਮਾੜੀ ਹੁੰਦੀ ਹੈ ਨਾ ਕਿਸੇ ਦੀ ਵੀਰੇ, ਤੇ ਉਹ ਬਾਰ-ਬਾਰ ਕਹਿੰਦੇ ਨਹੀਂ ਹੁੰਦੇ, ਉਹ ਜਿੱਦਾਂ ਉਹ ਕੁੱਤਾ ਮਸੀਤੇ ਚੜ੍ਹ ਕੇ ਮੂਤਦਾ, ਤੇ ਜਦੋਂ ਗਿੱਦੜ ਦੀ ਮੌਤ ਆਈ ਹੋਵੇ ਤਾਂ ਪਿੰਡ ਵੱਲ ਨੂੰ ਭੱਜਦਾ, ਇਹਨਾਂ ਦੀ ਮੌਤ ਆਈ ਆ, ਗੱਲ ਕੋਈ ਨਹੀਂ ਹੋਰ ਵੀਰ। ਤੇ ਸਾਨੂੰ ਅਸੀਂ ਬੋਲਣਾ ਨਹੀਂ ਚਾਹੁੰਦੇ ਤਾਂ ਸਾਨੂੰ ਬਾਰ-ਬਾਰ ਇਹ ਬੁਲਾਉਣਾ ਚਾਹੁੰਦੇ ਆ ਤੇ ਸਾਨੂੰ ਬੋਲਣਾ ਪਿਆ ਵਾ। ਇਹ ਕਰਕੇ ਵੀਰ ਮੇਰਾ, ਇਹਨੂੰ ਬੰਦਿਆਂ ਵਾਂਗੂ ਬੰਦੇ ਦੀ ਜਾਤ ਚ ਆ ਜਾ, ਬਾਂਦਰਾਂ ਵਾਲੇ ਕੰਮ ਛੱਡ ਦੇ। ਬੋਲਣਾ ਨਹੀਂ ਮੈਂ ਚਾਹੁੰਦਾ ਪਰ ਤੂੰ ਬੁਲਾ ਲਿਆ। ਤੇ ਇਹ ਜਿਹੜੀਆਂ ਇਲਤਾਂ ਵਾ, ਇਲਤਾਂ ਬੰਦ ਕਰ। ਤੇ ਜੇ ਇੱਕ ਟਾਈਮ ਪਾਉਣਾ ਵਾ ਤਾਂ ਸਿੱਧਾ ਪਾ, ਮਰਦਾਂ ਵਾਂਗੂ ਪਾ, ਜਨਾਨੀਆਂ ਵਾਲੇ ਕੰਮ ਕਰਨਾ।
ਪ੍ਰਸ਼ਾਸਨ ਨੂੰ ਸਾਈਡ ਤੇ ਰੱਖ ਕੇ ਪਾ।
ਤੇ ਪ੍ਰਸ਼ਾਸਨ ਨੂੰ ਵਿੱਚ ਹੀ ਲਿਆਵੇ, ਆਵੇ ਤਾਂ ਸਹੀ। ਪ੍ਰਸ਼ਾਸਨ ਨੂੰ ਕਿਉਂ ਛੇੜ ਤੇ ਰੱਖੇ, ਨਾ ਲਿਆਵੇ ਪ੍ਰਸ਼ਾਸਨ, ਉਹ ਸਾਡੇ
ਸਿਰਲਾ ਦਿਖਾ, ਸਿਰਲਾ ਦਿਖਾ।
ਸਾਡੇ ਸਾਹਮਣੇ ਤੇ ਆਵੇ।
ਸਾਹਮਣੇ ਆ ਜੇ। ਅਸੀਂ ਇਹ ਨਹੀਂ ਕਹਿੰਦੇ ਵੀ ਪ੍ਰਸ਼ਾਸਨ ਛੇੜ ਤੇ ਹੋ ਜਾਏ, ਪ੍ਰਸ਼ਾਸਨ ਨੂੰ ਨਾਲ ਲਿਆਵੇ ਸਗੋਂ ਇਹਨੂੰ ਪਤਾ ਲੱਗੇ ਮਰਦਾਨਗੀ ਤੈਨੂੰ ਬਚਾਉਂਦਾ ਕਿਹੜਾ ਮਰਦ ਉੱਥੇ, ਕਿਉਂਕਿ ਮਰਦ ਖੜੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਿੰਘਾਂ ਦੇ ਵਿਚਾਰ ਸੁਣੇ ਆ। ਜਥਾ ਸਿਰਲਤ ਖਾਲਸਾ, ਸਾਰੇ ਸਿੰਘ ਇਹ ਹੁਣ ਅਹਿਦ ਕਰ ਚੁੱਕੇ ਆ ਵੀ ਇਹਨੂੰ ਆਪਣੇ ਤਰੀਕੇ ਦੇ ਨਾਲ ਸਮਝਾਵਾਂਗੇ। ਬੜੀ ਵਾਰੀ ਵੇਖ ਲਿਆ, ਪ੍ਰਸ਼ਾਸਨ ਨੂੰ ਵੀ ਕਹਿ ਲਿਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਕੇ ਵੇਖ ਲਈ, ਸ਼ਿਕਾਇਤਾਂ ਵੀ ਕਰ ਲਈਆਂ। ਹੁਣ ਇਹਨੂੰ ਛਿੱਤਰ ਫੇਰਾਂਗੇ ਰੀਝ ਨਾਲ ਤੇ ਫੇਰਾਂਗੇ ਵੀ ਇਹਨੂੰ ਆਪ ਫੜ ਕੇ। ਇਹਨੇ ਆਉਣਾ ਤਾਂ ਨਹੀਂ, ਪਰ ਇਹ ਭੱਜਦਾ ਵੀ ਨਹੀਂ, ਇਹ ਸਾਡੇ ਤੋਂ ਭੱਜਦਾ ਨਹੀਂ।
ਫੂਕੇ ਜਾਂਦੇ ਅਸੀਂ।
ਨਾ ਤਾਂ ਅਸੀਂ ਪੁਤਲੇ ਫੂਕਦੇ ਆ, ਨਾ ਕਦੀ ਫੂਕੇ ਆ। ਅਸੀਂ ਤੇ ਇਹਨੂੰ ਛਿੱਤਰ ਫੇਰਾਂਗੇ ਜਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਸੇਵਾ ਲਈ, ਕਰਾਂਗੇ ਜ਼ਰੂਰ। ਤੇ ਹੁਣ ਸ਼ਰੇਆਮ ਕਹਿੰਦੇ ਆ ਵੀ ਤੇਰੀ ਕਰਾਂਗੇ ਸੇਵਾ, ਤੈਨੂੰ ਛੱਡਦੇ ਨਹੀਂ ਤੇ ਤੈਨੂੰ ਭੱਜਣ ਵੀ ਨਹੀਂ ਦਿੰਦੇ। ਇੰਨੀਆਂ ਕੁ ਬੇਨਤੀਆਂ ਵਾ। ਬਾਕੀ ਸਿੰਘਾਂ ਨੂੰ ਬੇਨਤੀ, ਸਿੰਘ ਖੜੇ ਨੇ, ਆ ਸਾਰੇ ਸਿੰਘ ਇੱਥੇ ਆਓ, ਆ ਕਰਕੇ ਤੇ ਇੱਥੇ ਮੋਰਚਾ ਲਾਈਏ। ਸ਼ਾਮਾਂ ਤੱਕ ਆਪਾਂ ਇੱਥੇ ਹੀ ਆ। ਜੇ ਤੇ ਪੁਲਿਸ ਇਹਨੂੰ ਫੜਦੀ ਆ, ਕਾਨੂੰਨੀ ਕਾਰਵਾਈ ਕਰਦੀ, ਠੀਕ ਹੈ, ਨਹੀਂ ਤੇ ਸਿੰਘ ਆਪਣੇ ਤਰੀਕੇ ਨਾਲ ਕਾਰਵਾਈ ਪਾਉਣਗੇ ਤੇ ਪਾਉਣਗੇ ਜ਼ਰੂਰ। ਇਹਨੂੰ ਇਹਨੂੰ ਐਰਕਾ ਨਾ ਭੱਜਣ ਭੱਜ ਨਹੀਂ ਸਕਦਾ ਇਹ,
ਇਹ ਬਚਾਉਣਾ ਯਾਰ ਕੀ ਆਵੇ, ਲਲਕਾਰ ਕੇ ਕੁੱਟਣਾ ਇਹਨੂੰ, ਲਲਕਾਰ।
ਇਹਨੂੰ ਬਚਾ ਦੇਣਾ, ਲਲਕਾਰ ਕੇ ਕੁੱਟਣਾ ਇਹਨੂੰ। ਹੁਣ ਸਿੰਘਾਂ ਵਾਸਤੇ ਜਿਹੜਾ ਪ੍ਰਸ਼ਾਸਨ ਆ ਜਰਾ ਲੱਗ ਜਾਂਦਾ, ਡਿਊਟੀਆਂ ਹੋਈ ਉਹਨਾਂ ਦੀਆਂ, ਕੀ ਕਰਨ। ਪਰ ਜਦੋਂ ਸਿੰਘ ਕੋਈ ਕਾਰਵਾਈ ਪਾਉਂਦੇ ਨੇ ਤੇ ਫਿਰ ਕਹਿੰਦੇ ਆ ਕਿਸੇ ਕੇ ਭੜਕਾਊ ਕਾਰਵਾਈਆਂ ਕਰਦੇ ਆ। ਤੇ ਇਹੋ ਜਿਹੇ ਬਾਂਦਰ ਜੋ ਮਰਜ਼ੀ ਬਿਆਨ ਦੇਈ ਜਾਣ, ਜੋ ਮਰਜ਼ੀ ਕਰੀ ਜਾਣ, ਕੋਈ ਕਾਰਵਾਈ ਨਹੀਂ, ਕੋਈ ਪਰਚਾ ਨਹੀਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਿੰਘ ਖੜੇ ਨੇ ਪਹਿਰੇ ਤੇ। ਬਾਕੀ ਜੇ ਬਾਂਦਰ ਆਉਂਦੇ ਤਾਂ ਹੈ ਨਹੀਂ, ਪਰ ਜੇ ਆਉਣਗੇ ਤੇ ਯਾਰ ਪੂਛਾਂ ਵੱਢਾਂਗੇ ਇਹਨਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।